ਬੁਰਾ ਹਾਲ ਹੈ ਜੀ, ਤੁਸੀਂ ਦੇਖੋ, ਪੂਰੀ ਕੋਸ਼ਿਸ਼ ਕਰ ਰਹੇ ਨੇ। ਉਹ ਕਹਿੰਦੇ ਅੰਦਰ ਬੰਦੇ ਨੇ, ਪਰ ਅੱਗ ਤੇ ਕਾਬੂ ਹੈ ਜਿਹੜਾ ਉਹ ਨਹੀਂ ਪਾਇਆ ਗਿਆ। ਦੇਖੋ ਤੁਸੀਂ, ਸੇਕ ਬਹੁਤ ਜ਼ਿਆਦਾ ਵਾਕਈ ਜੀ, ਅੱਗ ਬਹੁਤ ਜ਼ਿਆਦਾ ਅੰਦਰ ਭਿਆਨਕ ਲੱਗੀ ਹੋਈ ਹੈ, ਕੰਟਰੋਲ ਨਹੀਂ ਹੋ ਪਾ ਰਹੀ ਫਿਲਹਾਲ ਤਾਂ। ਤਿੰਨ ਗੱਡੀਆਂ ਆ ਚੁੱਕੀਆਂ ਨੇ, ਤਿੰਨ ਗੱਡੀਆਂ ਆ ਚੁੱਕੀਆਂ ਸਰ, ਤਿੰਨ ਗੱਡੀਆਂ। ਇਹ ਕੰਧ ਨਾ, ਇਹ ਕੰਧ ਡਿੱਗ ਜੂਗੀ ਬਈ।
ਚੱਕੋ ਪੈਪ ਖਿੱਚੋ।
ਲਓ ਜੀ, ਇੱਕ
ਚੱਕੀ ਬਾਈ ਪੈਪ।
ਇੱਕ ਮਿੰਟ ਰਵੀ, ਦੇਖਿਓ ਇੱਕ ਮਿੰਟ।
ਉਹਨੂੰ ਕਹਿ ਪਾਣੀ ਬੰਦ ਹੀ ਰੱਖ 2 ਮਿੰਟ ਯਾਰ।
ਰਵੀ ਦੇਖੋ ਇੱਕ ਮਿੰਟ, ਜਾਣ ਦਿਓ। ਦੇਖੋ ਛੋਟੇ ਵੀਰ, ਚਲੋ ਦੇਖਿਓ, ਦੇਖਿਓ ਵੀਰ।
ਹਾਂ।
ਦੇਖ ਲਓ ਕਿੰਨਾ ਬੁਰਾ ਹਾਲ, ਕਿੰਨੇ ਲੋਕ ਲੱਗੇ ਨੇ, ਪਰ ਅੱਗ ਜਿਹੜੀ ਹੈ ਉਹ ਕਾਬੂ 'ਚ ਫਿਰ ਵੀ ਨਹੀਂ ਆ ਰਹੀ। ਬਹੁਤ ਭਿਆਨਕ ਅੱਗ ਹੈ ਜਿਹੜੀ ਉਹ ਲੱਗੀ ਹੈ, ਬਹੁਤ ਜ਼ਿਆਦਾ ਬੁਰਾ ਹਾਲ, ਅੱਗ ਬਹੁਤ ਜ਼ਿਆਦਾ ਅੰਡਰ ਕੰਟਰੋਲ ਨਹੀਂ ਹੈਗੀ। ਪਰ ਜੀ ਸੇ ਦੇਖੋ, ਦੇਖੋ ਤੁਸੀਂ, ਕੋਸ਼ਿਸ਼ਾਂ ਚੱਲ ਰਹੀਆਂ ਨੇ, ਪਰ ਅੱਗ ਹੈ ਜਿਹੜੀ ਉਹਦੇ ਤੇ ਕਾਬੂ ਪਾਣਾ ਹਲੇ ਔਖਾ ਹੈ। ਹਲੇ ਤੱਕ ਜਿਹੜੀ ਹੈ 8 ਵੱਜਣ ਦੇ ਵਿੱਚ ਕੋਈ 10 ਕੁ ਮਿੰਟ ਨੇ, ਪਰ ਅੱਗ ਤੁਸੀਂ ਵੇਖੋ ਹਲੇ ਤੱਕ ਕੰਟਰੋਲ ਨਹੀਂ ਹੋਈ। ਲਓ ਜੀ।
ਜੀ ਬਿਲਕੁਲ, ਵਾਲ ਦੀ ਸਟਰੈਂਥ ਘਟ ਜਾਂਦੀ ਹੈ, ਇਸ ਕੋਈ ਸ਼ੱਕ ਨਹੀਂ, ਪਰ ਉਹੀ ਗੱਲ ਹੈ ਫਿਰ। ਹੁਣ ਆ ਤੁਸੀਂ ਦੇਖੋ ਵੀ ਹੁਣ ਕੋਸ਼ਿਸ਼ ਇਹ ਹੈ, ਕੋਸ਼ਿਸ਼ ਇਹ ਕੀਤੀ ਜਾ ਰਹੀ ਹੈ ਵੀ ਅੱਗ ਤੇ ਕਾਬੂ ਫਿਲਹਾਲ ਕਿਸੇ ਤਰੀਕੇ, ਜਿਹੜੇ ਵੀ ਤਰੀਕੇ ਨਾਲ ਪਾਇਆ ਜਾ ਸਕਦਾ ਹੈ, ਅੱਗ ਤੇ ਕਾਬੂ ਹੈ ਜਿਹੜਾ ਉਹ ਪਾਇਆ ਜਾਵੇ। ਲੱਗੀ ਅੱਗ? ਕਿੱਥੇ ਲੱਗੀ? ਕਦੋਂ? ਅੱਛਾ, ਇਹ ਵੀ ਹੋ ਸਕਦਾ। ਜੀ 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 ਤੁਸੀਂ ਇਹ ਦੇਖੋ, ਚਲੋ ਇਹ ਵੀ ਥੋੜਾ ਜਿਹਾ ਹੁਣ ਅੰਦਰ ਜਾਣ ਜੋਗਰੇ ਤਾਂ ਹੋਏ ਨੇ ਇਹ, ਅਦਰਵਾਈਜ਼ ਅੱਗ ਹੈ ਜਿਹੜੀ ਉਹ ਹਲੇ ਵੀ ਕੰਟਰੋਲ ਨਹੀਂ ਹੋ ਰਹੀ। ਦੇਖੋ ਤੁਸੀਂ, ਐਦਾਂ ਦਾ ਸਮਾਨ ਸੀਗਾ ਸਾਰਾ।
ਬੁਝਾ ਦੀ, ਬੁਝਾ ਦੀ, ਬੁਝਾ ਦੀ।
ਕਾਫੀ ਹੱਦ ਤੱਕ ਕੰਟਰੋਲ ਕਰ ਲਿਆ ਗਿਆ, ਕਾਫੀ ਹੱਦ ਤੱਕ ਕੰਟਰੋਲ ਕਰ ਲਿਆ। ਆ ਦੇਖੋ। ਅੱਗੇ ਅੱਗੇ ਕਾਬੂ ਪਾ ਲਿਆ, ਪਿੱਛੇ ਕਾਬੂ ਪਾ, ਇਸ ਕਰਕੇ ਸਭ ਜਿਹੜੇ ਨੇ ਨੇੜੇ ਤੇੜੇ ਦੇ ਉਹ ਆ ਰਹੇ ਨੇ ਦੇਖਣ, ਪਰ ਹਾਲਾਤ ਦੇਖ ਲਓ ਤੁਸੀਂ, ਹਲੇ ਵੀ ਜਿਹੜਾ ਕੰਟਰੋਲ ਦੇ ਵਿੱਚ ਨਹੀਂ ਹੈਗੇ।
ਪਾਣੀ ਦੀਆਂ ਗੱਡੀਆਂ ਨਾ ਬਹੁਤ ਲੇਟ ਆਈਆਂ ਜੀ। ਪਾਣੀ ਦੀਆਂ ਗੱਡੀਆਂ ਲੇਟ ਆਉਣ ਕਰਕੇ ਸਾਰਾ ਕੰਮ ਹੋਇਆ। ਇੱਕ ਗੱਡੀ ਆਈ ਹੈ, ਦੂਸਰੀ ਅੱਗੇ ਪੌਣੇ ਘੰਟੇ ਬਾਅਦ ਗੱਡੀ ਆਈ ਹੈ।
6:45 ਵਜੇ ਕਹਿੰਦੇ ਨੇ ਅੱਗ ਲੱਗੀ ਸੀ। 6:45 ਲੱਗੀ ਸੀ ਬਾਊ ਜੀ ਅੱਗ? 5:45, 6:45, 6:45, 6:45, ਯੈਸ, 6:45।
ਪਾਰਕ 'ਚ ਗਿਆ ਸੀਗਾ ਬੱਚਾ ਲੈ ਕੇ।
ਹੂੰ ਹੂੰ
ਤੇ ਮੈਨੂੰ ਘਰਦਿਆਂ ਦੇ ਨਾਲ ਦਾ ਫੋਨ ਆਇਆ ਤੇ ਚੰਡੀਗੜ੍ਹੋਂ ਸਾਡੀ ਉੱਥੇ ਸੀਗੀ ਉਹਦਾ ਫੋਨ ਆਇਆ, ਕਹਿੰਦਾ ਡੈਡੀ ਤੁਸੀਂ ਕਿੱਥੇ ਹੋ?
ਹੂੰ।
ਆਪਣੇ ਦੁਕਾਨ 'ਚ ਆ ਗਿਆ, ਫਿਰ ਮੈਂ ਆਇਆ।
ਜੀ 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 6:45 ਲੱਗੀ ਅੱਗ ਤੇ ਹੁਣ ਤੁਸੀਂ ਇਹ ਵੇਖੋ ਵੀ 8 ਵਜਣ ਦੇ ਵਿੱਚ 5 ਕੁ ਮਿੰਟ ਨੇ ਤੇ ਇਹ ਪੰਗਾ ਇਹ ਵੀ ਹੈ ਵੀ ਸਭ ਵਹੀਕਲਸ ਜਿਹੜੇ ਨੇ ਉਹ ਲੋਕਾਂ ਦੇ ਬਾਹਰ ਵੀ ਖੜੇ ਨੇ। ਇਹ ਵੀ ਹੈ, ਭੀੜੀਆਂ ਗਲੀਆਂ ਦੇਖੋ, ਬੱਠਲਾਂ ਦੇ ਨਾਲ ਪਾਣੀ ਜਿੰਨਾ ਕੁ ਹੋ ਸਕਦਾ ਵੀ ਨੁਕਸਾਨ ਜ਼ਿਆਦਾ ਬੱਠਲਾਂ ਨਾਲ ਇੱਕ ਵੀਰ ਜਿੰਨਾ ਵਾਹ ਲੱਗਦਾ ਉਹਨਾਂ।
ਆ ਦੇਖੋ ਜੀ, ਅੱਗ ਹਲੇ ਵੀ ਜਿਹੜੀ ਹੈ ਕੰਟਰੋਲ ਦੇ ਵਿੱਚ ਹੈ ਨਹੀਂ। ਪਰਲੇ ਪਾਸੇ ਕਿਵੇਂ ਚਲੀ ਗਈ?
ਉਧਰ ਕਿਵੇਂ ਚਲੀ ਗਈ ਅੱਗ?
ਇਹ ਨਾਲ ਪੜੋਸੀਆਂ ਦੇ ਘਰ ਆ ਗਈ ਹੈ।
ਹਾਂ।
ਉਹ ਗੱਡੀ ਦੇ ਪੈਪ ਲਾਓ ਨਾ, ਗੱਡੀ ਹੋਰ ਆ ਗਈ ਨਹੀਂ। ਦੇਖੋ ਗੱਡੀ।
ਪਾਈਪ ਗੱਡੀ ਆਊਗੀ ਅੰਦਰ ਤਾਂ ਹੀ ਹੈ ਨਾ।
ਉਹ ਗੱਡੀ ਆ ਰਹੀ ਆ ਭਰਾ, ਵਹੀਕਲ ਪਰੇ ਕਰ ਲਓ, ਕਿਤੇ ਟੁੱਟ ਗਿਆ ਫਿਰ ਨਾ ਕਹੇ ਚੱਕ ਲਓ ਵਹੀਕਲ ਆਪਦੇ। ਵਹੀਕਲ ਚੱਕ ਲਓ ਆਪਦੇ।
ਦੇਖੋ
ਆ ਸਕੂਟਰੀ ਸਕਾਲੀਆਂ ਪਾਸੇ ਕਰਾ ਦੇ ਯਾਰ ਮੋਸ਼, ਆ ਸਕੂਟਰੀਆਂ ਪਾਸੇ ਕਰਾ ਯਾਰ ਸਾਰੀਆਂ ਉਹ।
ਜੀ। ਆ ਦੇਖੋ ਤੁਸੀਂ ਕਿੰਨਾ ਜ਼ਿਆਦਾ ਬੁਰਾ ਹਾਲ, ਭਿਆਨਕ ਅੱਗ।
ਜਾਂ ਇਹਨੂੰ ਪਿੱਛੇ ਕਰ ਦੋ, ਗੱਡੀ ਆਇਆ ਕਰਕੇ ਰਾਂ।
ਫਾਇਰ ਫਾਈਟਰਸ, ਫਾਇਰ ਭਾਜੀ, ਕੰਟਰੋਲ ਹੋਈ ਥੋੜੀ ਬਹੁਤੀ ਅੱਗ? ਕਿੰਨਾ ਕਿੰਨਾ ਟਾਈਮ ਹੋਰ ਲੱਗੇਗਾ ਹਾਲੇ? ਅੱਧੇ ਘੰਟੇ ਚ ਹੋ ਜਾਏਗੀ ਜੀ। ਹੋਰ ਆ ਰਹੀਆਂ ਗੱਡੀਆਂ? ਆ ਰਹੀਆਂ ਜੀ, ਬਿਲਕੁਲ। ਚੱਲੀਏ ਤਾਂ।
ਰੈਜ਼ੀਡੈਂਸ ਏਰੀਏ ਵਿੱਚ ਇਸ ਤਰ੍ਹਾਂ ਦੇ ਗੋਡਾਊਨ ਬਣਾਉਣੇ ਇੱਥੋਂ ਤੱਕ ਸਹੀ ਹੈ ਜੀ।
ਜੀ, ਆ ਦੇਖੋ ਤੁਸੀਂ, ਐਮਐਲਏ ਸਾਹਿਬ ਆਏ ਸੀਗੇ, ਉਹ ਕਹਿੰਦੇ ਮੈਂ ਲੁਧਿਆਣਿਓਂ ਆਇਆ, ਸਿੱਧਾ ਇੱਥੇ ਆਇਆ। ਤੇ ਉਹਨਾਂ ਨੇ ਬਸ ਕਮਿਸ਼ਨਰ ਨਾਲ ਜੀ ਕੁਝ ਵੀ ਹੋ ਸਕਦਾ, ਪਰ ਇਹ ਗਡਾਊਨ ਸੀਗਾ ਜੀ ਇਹ ਜਿਹੜਾ। ਆ ਜਾਓ ਜੀ, ਬਾਹਰ ਆ ਜਾਓ। ਸਭ ਲੋਕ ਆਪੋ ਆਪਣਾ ਵਾਹ ਲਾ ਰਹੇ ਆ। ਪਰਲੇ ਪਾਸੇ ਉਧਰੋਂ ਪਰਲੇ ਘਰ ਚੋਂ ਕਰ ਰਹੇ ਨੇ ਕੁਝ ਲੋਕ, ਕੁਝ ਇਧਰੋਂ ਕਰ ਰਹੇ ਨੇ। ਸਭ ਲੋਕ ਜਿਹੜਾ ਹਾਂ ਬੱਠਲਾਂ ਦੇ ਨਾਲ ਵੀ ਕੋਸ਼ਿਸ਼, ਜਿਹੜੀ ਨੇੜੇ ਤੇੜੇ ਅੱਗ ਹੈ, ਜਿੰਨਾ ਕੁ ਕੰਟਰੋਲ ਕੀਤਾ ਜਾ ਸਕਦਾ ਉਹ ਤਾਂ ਕੀਤਾ ਜਾਵੇ। ਲੋ ਜੀ, ਗੱਡੀ ਹੋਰ ਆ ਗਈ। ਇਹ ਗੱਡੀ ਜਾਏਗੀ ਤਾਂ ਹੀ ਆਏਗੀ। ਸੋ ਇਸ ਕਰਕੇ ਦੋ ਗੱਡੀਆਂ, ਇੱਕ ਇੱਧਰ ਖੜੀ ਹੈ, ਇੱਕ ਉਧਰ ਖੜੀ ਹੈ। ਲਓ ਜੀ, ਹੋਰ ਅੰਦਰ ਜਾਣ ਦੀ ਕੋਸ਼ਿਸ਼ ਕਰ ਰਹੇ ਨੇ, ਹੋਰ ਡੀਪ, ਕਿਉਂਕਿ ਜੀ।
ਕੋਈ ਬਾਊ ਜੀ ਸਿਲੰਡਰ ਵਗੈਰਾ ਤਾਂ ਨਹੀਂ ਹੈਗਾ ਅੰਦਰ? ਹੈ ਕਿਤੇ ਹੈ ਜੀ?
ਨਹੀਂ ਨਹੀਂ, ਨਹੀਂ, ਸਿਲੰਡਰ ਨਹੀਂ ਹੈ।
ਸਿਲੰਡਰ ਹੈਗਾ।
ਕੱਲਾ ਉਹ ਬਸ ਲੋਹੇ ਦਾ ਸਮਾਨ ਹੀ ਹੈ ਬਸ।
ਲੋਹਾ।
ਕਈਆਂ ਬਸ ਇਹਦਾ ਸਮਾਨ ਹੈ।
ਹਾਂ ਹਾਂ ਜ਼ਿਮੀਂਦਾਰ ਅੱਜ ਬਿਲਕੁਲ।
ਜ਼ਿਮੀਂਦਾਰ ਦਾ ਸਮਾਨ ਹੈ। ਦਾਤੀਆਂ ਰੱਖਦੇ ਆ, ਦਾਤੀਆਂ ਸੀਜ਼ਨ ਹੈ।
ਹਾਂ।
ਦਾਤੀਆਂ ਪਈਆਂ ਸਾਰੀਆਂ।
ਜੀ, ਦਾਤੀਆਂ ਹੋ ਗਈਆਂ, ਕਹੀਆਂ ਤੇ ਦੰਤੇ ਉਹ ਦਸਤੇ ਦੁਸਤੇ ਹੋ ਗਏ, ਇਦਾਂ ਦਾ ਲੱਕੜ ਦਾ ਸਮਾਨ ਹੈ ਜਿਹੜਾ ਉਹ ਇਹਦੇ ਵਿੱਚ ਸੀਗਾ, ਕਿਉਂਕਿ ਚਕਲੇ ਵੇਲਣੇ ਇਸ ਟਾਈਪ ਦਾ ਕੁਝ ਸਮਾਨ।
ਭੈਣ ਧੁੱਗੀ ਜਾਊਗੀ ਤਾਂ ਬਹੁਤ ਖਤਰਾ ਹੈ ਰਾਤ ਨੂੰ।
ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਜੀ। ਸਭ ਕੁਝ ਕਰੀਬਨ ਕਰੀਬਨ ਤੁਸੀਂ ਵੇਖ ਲਓ ਵੀ ਧੂਏ 'ਚ ਉੱਡ ਰਿਹਾ। ਹਾਂ, ਇਹ ਬਾਈ ਜੀ ਐਮਐਲਏ ਸਾਹਿਬ ਦੇ ਘਰ ਤੋਂ ਥੋੜੀ ਜਿਹੀ ਪਹਿਲਾਂ ਲੈਫਟ ਸਾਈਡ ਤੇ ਇੱਕ ਗਲੀ ਮੁੜਦੀ ਹੈ। ਕਿੰਨੇ ਨੰਬਰ ਗਲੀ ਹੈ ਜੀ ਇਹ?
ਜੋਗੀ ਨਗਰ 5/5।
ਜੋਗੀ ਨਗਰ 5/5 ਨੰਬਰ ਗਲੀ ਹੈ ਜੀ, ਉੱਥੇ ਲੱਗੀ ਹੈ ਇਹ ਅੱਗ। ਤੇ ਟੀਵੀ ਟਾਵਰ, ਟੀਵੀ ਟਾਵਰ, ਹਾਂਜੀ, ਆ ਟਾਵਰ ਇੱਕ ਹੈਗਾ ਇਹਦਾ ਏਅਰਟੈਲ ਦਾ ਸ਼ਾਇਦ ਹੈਗਾ ਮੈਨੂੰ ਲੱਗਦਾ। ਜੀ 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 ਬਿਲਕੁਲ ਟਾਵਰ ਹੈ ਇੱਥੇ, ਟੀਵੀ ਟਾਵਰ ਨਹੀਂ, ਟਾਵਰ ਜੀ, ਮੋਬਾਈਲ ਤੇ ਜਿਹੜਾ ਰੇਂਜ ਵਧਾਉਂਦਾ, ਸੋ ਇਸ ਕਰਕੇ। ਓ ਮਾਈ ਗॉड, ਫੈਮਿਲੀ ਦਾ ਦੇਖੋ ਤੁਸੀਂ। ਓ ਮਾਈ ਗॉड, ਦੇਖੋ ਘਰਦਿਆਂ ਦਾ ਰੋ ਰੋ ਬੁਰਾ ਹਾਲ, ਕਿੰਨਾ ਜ਼ਿਆਦਾ ਬੁਰਾ ਹਾਲ ਹੋਇਆ ਇਹਨਾਂ ਦਾ ਵਿਚਾਰਿਆਂ ਦਾ, ਨੁਕਸਾਨ ਕਿੰਨਾ ਹੋਇਆ। ਸੋ
ਇੱਧਰ ਲੈ ਕੇ ਆਓ ਮੁਸ਼ਕਿਲ ਇੱਧਰ ਆ ਬੇਟਾ।
ਕਰੋੜਾਂ ਦਾ ਨੁਕਸਾਨ ਕਹਿ ਸਕਦੇ ਹਾਂ ਆਪਾਂ, ਤੁਸੀਂ ਇਹ ਦੇਖੋ। ਪਰ ਜਿਹਦਾ ਨੁਕਸਾਨ ਹੋਇਆ ਉਹਨੂੰ ਪਤਾ ਹੁੰਦਾ। ਮਾਈ ਗॉड, ਸਭ ਕੁਝ ਸੜ ਕੇ ਸਵਾਹ।
ਜਦੋਂ ਤੱਕ ਫਾਇਰ ਬ੍ਰਿਗੇਡ ਦਾ ਪਾਣੀ ਜਿਹੜਾ ਹੈ, ਉਹ ਆਂਦਾ ਨਾਲ।
ਚੌਥੀ ਗੱਡੀ ਹੈ ਭਾਜੀ।
ਚੌਥੀ ਗੱਡੀ ਆ ਗਈ। ਓਕੇ, ਚੌਥੀ ਗੱਡੀ ਆ ਚੁੱਕੀ ਹੈ ਜੀ। ਪਰ ਫਿਰ ਵੀ ਜਿਹੜਾ ਕੋਸ਼ਿਸ਼ਾਂ ਜਿਹੜੀਆਂ ਨੇ, ਆ ਦੇਖੋ ਜੀ, ਜੀ, ਜੀ। ਸੋ ਲਓ, ਇੱਕ ਹੋਰ ਗੱਡੀ ਮੈਨੂੰ ਲੱਗਦਾ ਆਉਣ ਦੀ ਤਿਆਰੀ ਦੇ ਵਿੱਚ ਹੈ, ਹੋਰ ਗੱਡੀ ਆ ਰਹੀ ਹੈ। ਸੋ ਇਹ ਜੋਗੀ ਨਗਰ ਗਲੀ ਨੰਬਰ 5/5 ਭਿਆਨਕ ਅੱਗ ਜਿਹੜੀ ਹੈ ਉਹ ਲੱਗੀ ਹੈ। ਸਭ ਲੋਕ ਆਪੋ ਆਪਣਾ ਵਾਹ ਲਾ ਰਹੇ ਆ ਅੱਗ ਨੂੰ ਬੁਝਾਉਣ ਦੇ ਲਈ। ਫਾਇਰ ਬ੍ਰਿਗੇਡ ਜਿਹੜੀ ਹੈ ਉਹ ਆਈ ਹੋਈ ਹੈ। ਚੌਥੀ ਗੱਡੀ ਆ ਚੁੱਕੀ ਹੈ, ਪਰ ਛੱਤਾਂ ਜਿਹੜੀਆਂ ਨੇ ਤੁਸੀਂ ਉਹ ਦੇਖੋ, ਇਹ ਟੀਨ ਸੀਗੇ ਐਕਚੁਅਲ ਦੇ ਵਿੱਚ। ਹਾਂਜੀ, ਹੋਈ ਥੋੜੀ ਬਹੁਤੀ ਕੰਟਰੋਲ ਹੈ? ਪੂਰਾ ਕੰਟਰੋਲ ਹੋ ਗਿਆ। ਲਓ ਜੀ, ਬਿਲਕੁਲ ਹਲੇ ਤੱਕ ਅੱਗ ਨਹੀਂ ਦਿਖ ਰਹੀ ਕਿਤੇ, ਥੋੜੀ ਬਹੁਤੀ ਥੋੜੀ ਬਹੁਤੀ ਹੈ, ਪਰ ਪਹਿਲਾਂ ਤਾਂ ਇੱਥੇ ਅੱਗ ਦੀਆਂ ਲਪਟਾਂ ਜਿਹੜੀਆਂ ਸੀਗੀਆਂ ਬਹੁਤ ਜ਼ਿਆਦਾ ਸੀ। ਮਾਈ ਗੌਡ। ਹਾਂਜੀ, ਆ ਦੇਖੋ ਜੀ। ਹਾਂਜੀ, ਹਾਂਜੀ, ਕੰਟਰੋਲ 'ਚ ਹੈ ਜੀ ਹੁਣ ਅੱਗ ਕਾਫੀ ਹੱਦ ਤੱਕ। ਪਹਿਲਾਂ ਤਾਂ ਅੰਦਰ ਵੜਿਆ ਵੀ ਨਹੀਂ ਸੀ ਜਾ ਰਿਹਾ, ਪਰ ਹੁਣ ਜਿਹੜੀ ਹੈ ਇਹ ਅੱਗ ਕੰਟਰੋਲ ਦੇ ਵਿੱਚ ਆ ਚੁੱਕੀ ਹੈ। ਪਰ ਨੁਕਸਾਨ ਹੈ ਜਿਹੜਾ ਉਹ ਬਹੁਤ ਜ਼ਿਆਦਾ ਹੋਇਆ, ਤੁਸੀਂ ਦੇਖ ਹੀ ਰਹੇ ਹੋ। ਆਹ ਦੇਖੋ। ਸੋ ਹੁਣ ਅੱਗ ਹੈ ਜਿਹੜੀ ਉਹਦੇ ਤੇ ਕਾਬੂ ਪਾਇਆ ਜਾ ਚੁੱਕਿਆ। ਸੋ ਇਸ ਕਰਕੇ ਜੀ ਬਿਲਕੁਲ ਇਹ ਹੁਣ ਅੱਗ ਤੇ ਕਾਬੂ ਪਾ ਲਿਆ ਗਿਆ। ਥੋੜਾ ਜਿਹਾ ਧਿਆਨ ਰੱਖਿਆ ਕਰੋ ਯਾਰ, ਕੈਮਰੇ ਕੁਮਰੇ ਲਾ ਕੇ ਰੱਖੋ ਥੋੜਾ ਬਹੁਤਾ, ਕੀ ਕਰੋਗੇ, ਸਮਝ ਤੋਂ ਬਾਹਰ ਹੈ। ਉਹ ਮਾੜਾ ਟਾਈਮ ਹੈ ਜਿਹੜਾ, ਉਹ ਦੱਸ ਕੇ ਨਹੀਂ ਆਉਂਦਾ ਸਰ। ਪਰ ਫਿਲਹਾਲ ਇਹ ਅੱਗ ਅੰਡਰ ਕੰਟਰੋਲ ਹੈ। ਨੁਕਸਾਨ ਜਿਹੜਾ ਮਾਲੀ ਹੋਇਆ, ਉਹ ਤਾਂ ਹੋਇਆ ਹੀ ਹੋਇਆ।
ਅੱਧਾ ਪਿੰਡ ਉਹਨਾਂ ਕੋਲ ਹੀ ਹੈ, ਇਹਨਾਂ ਕੋਲ ਥੋੜੀ ਆਊਗਾ ਅੱਧਾ ਪਿੰਡ।
ਲੈ ਗਿਆ।
ਅੱਧਾ ਹੀ ਆ ਗਿਆ ਨਾ ਕੋਲੇ ਵੀ ਹੁਣ। 9 ਰਨ ਹੋ ਗਏ, ਹੁਣ 2 ਰਨ ਬਣ ਗਏ।
ਇਹ ਨਿਕਲ ਨਹੀਂ ਲੱਗਿਆ ਨਾ।
ਕੋਈ ਪਤਾ ਨਹੀਂ।
ਤਕੜੇ ਹੋ ਆਏ ਨੇ, ਕੀ ਗੱਲ?
ਗੁੱਟ ਜਾ ਭੜਾ ਫੜਦਾ ਓਏ, ਦੂਜੇ ਨੂੰ ਫੜ ਲਿਆ।
ਬਰਾਬਰ ਹੀ ਹੈ।
ਦੂਜਾ ਜੱਫਾ ਇਹਦਾ ਜੀ।
ਦੂਜਾ ਜੱਫਾ ਇਹਦਾ, ਹਾਂ। ਬਹੁਤ ਬੜੀ ਗੰਗੀ ਪਾਈ ਇਹ ਗੁੱਟ ਨੂੰ।
ਸਾਢੇ ਅੱਠ ਹੋ ਗਏ। ਹੁਣ ਤਾਂ ਮਾਰਦੇ ਨਹੀਂ।
ਕਾਹਨੂੰ ਹੋ ਗਿਆ 8.5? ਪਿਸਟਲ ਦਾ ਝੋਲ ਕਰਤਾ ਉਹਨੇ ਪਿਸਟਲ ਦਾ।
ਹੋਰ।
10।
ਖਾਈ
ਕੀ ਨਾਂ ਇਹਦਾ?
ਪਿਸਟਲ ਇਹਦਾ ਤਾਂ ਪਤਾ ਨਹੀਂ ਕੀ ਹੈ।
ਆਹਾ।
ਚੱਲ ਗਿਆ ਪਿਸਟਲ। ਬਹਿ ਕੇ ਪੀਆ ਕਰੋ ਪਾਣੀ। ਬੰਦ ਹੋ ਗਿਆ।
ਆ ਗਿਆ।